ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੇ ਗੁਰ ਸੇਵਾ ਤੇ ਭਗਤ ਕਮਾਈ ਤਬ ਮਾਨਸ ਦੇਹੀ ਪਾਈ, ਬਖਸ਼ਿਸ਼ ਕਰਕੇ ਮਨੁੱਖਾ ਦੇਹੀ ਦਿੱਤੀ ਆ ਤੇ ਮਨੁੱਖਾ ਦੇਹੀ ਦੇ ਵਿੱਚ ਵਾਹਿਗੁਰੂ ਪਰਮਾਤਮਾ ਜੀ ਦੀ ਪ੍ਰਾਪਤੀ ਕਰਨੀ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਆ, ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਜੈਸੇ ਜਲ ਤੇ ਬੁਦ ਬੁਦਾ ਉਪਜੇ ਬਿਨਸੇ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਸਾਧ ਸੰਗਤ, ਇਸ ਸ਼ਬਦ ਦੇ ਵਿੱਚ ਮਹਾਰਾਜ ਨੇ ਜੀਵ ਦੀ ਹਾਲਾਤ ਦੱਸੀ ਆ ਕਿ ਜਿਵੇਂ ਕਿ ਜਿਵੇਂ ਜੀਵ ਕਿਵੇਂ ਜੀਵਨ ਦੇ ਵਿੱਚ ਹਰ ਵੇਲੇ ਜੰਮਦਾ ਤੇ ਮਰਦਾ। ਜੈਸੇ ਜਲ, ਜਲ ਦਾ ਮਤਲਬ ਹੁੰਦਾ ਜੱਜੇ ਤੋਂ ਜਨਮ, ਲੱਲੇ ਤੋਂ ਲਹਿ। ਜਿਹੜਾ ਜਨਮ ਤੋਂ ਲੈ ਕੇ ਲਹਿ ਤੱਕ ਕੰਮ ਆਵੇ ਉਹ ਜਲ ਆ। ਸੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਇਹੋ ਹੀ ਉਪਦੇਸ਼ ਕਰਦੇ ਨੇ ਕਿ ਭਾਈ ਜਿਹੜੀ ਹਰ ਵੇਲੇ ਚੀਜ਼ ਬਦਲਦੀ ਰਹਿੰਦੀ ਆ, ਉਹ ਹੀ ਮਾਇਆਵੀ ਸੰਸਾਰ ਹੁੰਦਾ। ਔਰ ਇਸੇ ਹੀ ਸੰਸਾਰ ਦੇ ਵਿੱਚ ਮਨ ਜਿਹੜਾ ਉਹ ਹਾਲਾਤ ਕਰਕੇ ਬਦਲਦਾ ਰਹਿੰਦਾ। ਜਿੱਦਾਂ ਦੇ ਵੀ ਹਾਲਾਤ ਹੁੰਦੇ ਉੱਦਾਂ ਦਾ ਹੀ ਮਨ ਬਦਲ ਜਾਂਦਾ। ਤੋ ਮਹਾਰਾਜ ਕਹਿੰਦੇ ਨੇ ਕਿ ਭਾਈ ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਬੁਦਬੁਦਾ ਹੁੰਦਾ ਤੇ ਉਸ ਬੁਦਬੁਦੇ ਤੋਂ ਥੱਲੇ ਲਹਿਰਾਂ ਹੁੰਦੀਆਂ ਤੇ ਲਹਿਰਾਂ ਤੋਂ ਥੱਲੇ ਡੂੰਘੇ ਸਮੁੰਦਰ ਦੇ ਵਿੱਚ ਗੰਭੀਰ ਸ਼ਾਂਤੀ ਹੁੰਦੀ ਹੈ। ਇਸੇ ਹੀ ਤਰ੍ਹਾਂ ਮਹਾਰਾਜ ਕਹਿੰਦੇ ਕਿ ਉੱਤੇ ਉੱਤੇ ਕਾਮ ਕ੍ਰੋਧ ਹੁੰਦਾ, ਤੇ ਅੰਤਰੀਵ ਗਿਆਨ ਦਾ ਵਿਚਾਰ ਹੁੰਦੀ ਆ, ਸੁੱਖ ਸ਼ਾਂਤੀ ਹੁੰਦੀ ਆ। ਇਸੇ ਕਰਕੇ ਹੀ ਮਨੁੱਖ ਮਾੜੀ ਜਿਹੀ ਵੀ ਕੋਈ ਗੱਲ ਲੱਗੇ, ਚੋਟ ਹੋਵੇ ਤੇ ਉਸੇ ਵੇਲੇ ਕ੍ਰੋਧ ਚ ਆ ਜਾਂਦਾ। ਕਿਉਂ? ਕ੍ਰੋਧ, ਲੋਭ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਵਿਸ਼ੇ ਵਿਕਾਰ ਨੇ, ਇਹ ਉੱਤੇ ਹੀ ਪਏ ਆ ਮਨੁੱਖ ਦੇ। ਪੈਂਦੇ ਸੱਟਿਆਂ ਹੀ ਇਹ ਹਮਲਾ ਕਰ ਦਿੰਦੇ ਆ, ਪ੍ਰਭਾਵਿਤ ਕਰ ਦਿੰਦੇ ਆ, ਆਪਣਾ ਜ਼ੋਰ ਪਾ ਦਿੰਦੇ ਆ। ਤੇ ਮਹਾਰਾਜ ਕਹਿੰਦੇ ਜੇ ਉੱਥੇ ਥੋੜ੍ਹਾ ਸੰਜਮ ਰੱਖ ਲਵੇ, ਥੋੜ੍ਹਾ ਅੰਦਰ ਉਤਰ ਜਾਵੇ, ਗੰਭੀਰ ਹੋ ਜਾਵੇ, ਤੇ ਫਿਰ ਇਹਨੂੰ ਉੱਥੋਂ ਗਿਆਨ ਪ੍ਰਾਪਤ ਹੁੰਦਾ, ਉੱਥੇ ਇਹਨੂੰ ਸ਼ਾਂਤੀ ਮਿਲ ਜਾਂਦੀ ਹੈ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਸਰੀਰ ਭਾਵੇਂ ਮਨੁੱਖਾ ਕੱਚਾ ਵਾ, ਬੁੱਧਬੁੱਧੇ ਵਰਗਾ, ਪੇਰੀ ਪਰ ਇਹਦੀ ਸੁਰੱਖਿਆ ਵਾਸਤੇ ਪਰਮਾਤਮਾ ਜੀ ਨੇ ਬੁੱਧੀ ਦਿੱਤੀ ਆ। ਬੁੱਧੀ ਦਿੱਤੀ ਆ ਕਿ ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਝੇ ਰਾਖੇ ਸਿਰਜਣਹਾਰ। ਸਾਧ ਸੰਗਤ, ਇਹ ਸਰੀਰ ਜਿਹੜਾ ਇਹ ਬਹੁਤ ਕੱਚਾ, ਮਾੜੀ ਜਿਹੀ ਗਰਮੀ ਲੱਗ ਜੇ ਤੇ ਲੂੰ ਲੱਗ ਜਾਂਦੀ ਆ ਤਾਂ ਬਿਮਾਰ ਹੋ ਜਾਂਦਾ। ਮਾੜੀ ਜਿਹੀ ਸਰਦੀ ਆ ਗਈ, ਸਰਦੀ ਲੱਗ ਗਈ ਤੇ ਤਾਂ ਨਮੂਨੀਆ ਹੋ ਜਾਂਦਾ। ਥੋੜ੍ਹਾ ਲੂਣ ਖਾ ਲਿਆ, ਬਲੱਡ ਵੱਧ ਜਾਂਦਾ, ਥੋੜ੍ਹਾ ਖੰਡ ਖਾ ਲਈ, ਸ਼ੂਗਰ ਵੱਧ ਜਾਂਦੀ। ਇੰਨਾ ਸਰੀਰ ਕੱਚਾ, ਪਰ ਬੁੱਧੀ ਕਰਕੇ ਹੀ ਇਹ ਸਰੀਰ ਜਿਹੜਾ ਹੈਗਾ ਇਹ ਸੁਰੱਖਿਅਤ ਰਹਿ ਸਕਦਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੋ ਹੀ ਉਪਦੇਸ਼ ਕਰਦੇ ਆ ਕਿ ਭਾਈ ਜੇਕਰ ਤੇਰੀ ਬੁੱਧੀ ਸਟਰੋਂਗ ਆ, ਗਿਆਨ ਭਰਪੂਰ ਆ, ਵਿਚਾਰ ਭਰਪੂਰ ਆ, ਗੁਰਬਾਣੀ ਦੇ ਮੁਤਾਬਕ ਆ, ਤੇ ਫੇਰ ਤੇਰਾ ਸਰੀਰ ਸੁਰੱਖਿਅਤ ਆ। ਬਾਕੀ ਜਿਹੜੇ ਜਾਨਵਰ ਨੇ, ਜੂਨਾਂ ਨੇ, ਪੰਛੀ ਆ, ਉਹਨਾਂ ਦੇ ਸਰੀਰ ਬਹੁਤ ਸਟਰੋਂਗ ਹੁੰਦੇ ਆ, ਪਰ ਬੁੱਧੀ ਉਹਨਾਂ ਦੀ ਕਮਜ਼ੋਰ ਹੁੰਦੀ ਆ। ਇਸੇ ਕਰਕੇ ਉਹ ਉਹੀ ਕੰਮ ਕਰਦੇ ਨੇ ਜਿਹੜੇ ਉਹਨਾਂ ਨੂੰ ਨਿਰਧਾਰਤ ਕਰ ਦਿੱਤੇ ਆ, ਹੋਰ ਵੱਖਰਾ ਕੰਮ ਨਹੀਂ ਕੋਈ ਵੀ ਕਰ ਸਕਦੇ। ਪਰ ਇਹ ਮਨੁੱਖ ਹੀ ਇੱਕ ਐਸਾ ਜਿਹੜਾ ਰੋਂਦਾ ਰੋਂਦਾ ਹੱਸ ਸਕਦਾ ਤੇ ਹੱਸਦਾ ਹੱਸਦਾ ਰੋਂਦਾ ਰੋ ਸਕਦਾ, ਇਹ ਵੱਖਰਾ ਕੰਮ ਕਰ ਸਕਦਾ। ਇਸੇ ਕਰਕੇ ਹੀ ਮਹਾਰਾਜ ਨੇ ਇਹਨੂੰ ਬੁੱਧੀ ਦਿੱਤੀ ਆ। ਤੇ ਬੁੱਧੀ ਜਿਹੜੀ ਹੈਗੀ ਆ ਉਹਦੇ ਸੁੱਖ ਵੀ ਬਹੁਤ ਹੈ ਤੇ ਦੁੱਖ ਵੀ ਬਹੁਤ ਆ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬੁੱਧ ਬੁੱਧੇ ਦੀ ਗੱਲ ਕਰਦੇ ਆ। ਸਾਧ ਸੰਗਤ, ਬੁੱਧਬੁੱਧਾ ਪਾਣੀ ਤੋਂ ਹੀ ਬਣਦਾ।
ਮਹਾਰਾਜ ਕਹਿੰਦੇ ਗੁਰੂ ਕਿਰਪਾ ਹੈ ਨਰਕੋ ਕੀਨੀ, ਤਾਂ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਣੀ ਸੰਗ ਪਾਣੀ। ਜਿਸ ਤਰ੍ਹਾਂ ਜਿੰਨੀਆਂ ਨਦੀਆਂ ਸਮੁੰਦਰ ਦੇ ਵਿੱਚ ਜਦੋਂ ਮਿਲ ਜਾਂਦੀਆਂ ਤੇ ਫਿਰ ਕੋਈ ਵੀ ਵੱਖਰੀ ਵੱਖਰੀ ਨਦੀ ਨਹੀਂ ਰਹਿ ਜਾਂਦੀ, ਕੋਈ ਗੰਗਾ ਨਹੀਂ ਰਹਿ ਜਾਂਦੀ, ਕੋਈ ਯਮੁਨਾ ਨਹੀਂ ਰਹਿ ਜਾਂਦੀ, ਸਾਰੀ ਸਮੁੰਦਰ ਦਾ ਰੂਪ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਕਿ ਭਗਤ ਹੋਵੇ ਤੇ ਪਰ ਪਾਣੀ ਨਾਲ ਪਿਆਰ ਨਾ ਹੋਵੇ, ਇਹ ਕਿੱਦਾਂ ਹੋ ਸਕਦਾ? ਭਗਤਾਂ ਦਾ ਪਾਣੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਲਾ ਲਓ, ਸੁਲਤਾਨਪੁਰ ਵੇਈਂ ਦੇ ਨਾਲ ਪਿਆਰ ਆ। ਅਖੀਰ ਦੇ ਵਿੱਚ ਕਰਤਾਰਪੁਰ ਸਾਹਿਬ ਰਾਵੀ ਦਰਿਆ ਦੇ ਨਾਲ ਪ੍ਰੇਮ ਆ। ਗੁਰੂ ਅੰਗਦ ਦੇਵ ਜੀ ਬਿਆਸਾ ਦਰਿਆ ਦੇ ਪਾਣੀ ਦੇ ਨਾਲ ਇਸ਼ਨਾਨ ਕਰਦੇ ਆ। ਗੁਰੂ ਅਮਰਦਾਸ ਨੇ ਸਥਾਨ ਹੀ ਬਿਆਸਾ ਦੇ ਕੰਢੇ ਲਾਇਆ। ਇਸੇ ਤਰ੍ਹਾਂ ਹੀ ਗੁਰੂ ਰਾਮਦਾਸ ਆ, ਉਹਨਾਂ ਨੇ ਵੀ ਬਹੁਤ ਵੱਡਾ ਸਰੋਵਰ ਬਣਾਇਆ, ਜਲ ਦੇ ਨਾਲ ਭਰਿਆ, ਉਹਦੇ ਕਿਨਾਰੇ ਬੈਠ ਕੇ ਭਗਤੀ ਕਰਦੇ ਆ। ਪਰਮਾਤਮਾ ਦੇ ਪਿਆਰਿਆਂ ਦਾ ਪਾਣੀ ਦੇ ਨਾਲ ਬਹੁਤ ਪ੍ਰੇਮ ਹੁੰਦਾ। ਕਿੱਡਾ ਵੀ ਕੋਈ ਤਿਆਗੀ ਆ, ਕਿੱਡਾ ਵੀ ਕੋਈ ਸੰਨਿਆਸੀ ਆ, ਭਾਵੇਂ ਉਹਦੇ ਕੋਲ ਕੁਝ ਨਹੀਂ ਹੈਗਾ, ਤਿਆਗ ਆ, ਪਰ ਉਹਦੇ ਕੋਲ ਚਿੱਪੀ ਹੋਵੇਗੀ ਤੇ ਚਿੱਪੀ 'ਚ ਪਾਣੀ ਹੋਵੇਗਾ। ਇਸ ਕਰਕੇ ਭਗਤਾਂ ਦਾ, ਸੰਤਾਂ ਦਾ ਪਾਣੀ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਹੁੰਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਜਿਸ ਤਰ੍ਹਾਂ ਬੁੱਧਬੁਧਾ ਉਹ ਪਾਣੀ ਦੇ ਵਿੱਚ ਪੈਦਾ ਹੁੰਦਾ ਤੇ ਪਾਣੀ ਦੇ ਵਿੱਚ ਹੀ ਸਮਾ ਜਾਂਦਾ, ਉਹਦੀ ਉਮਰ ਬਹੁਤ ਥੋੜ੍ਹੀ ਆ, ਉਹ ਦੇਖਦੇ ਦੇਖਦੇ ਹੀ ਸਮਾ ਜਾਂਦਾ, ਕੋਈ ਵੀ ਸਮਝ ਨਹੀਂ ਸਕਦਾ ਕਿ ਇਹਦੀ ਉਮਰ ਕੀ ਹੈ। ਪਰ ਮਹਾਰਾਜ ਕਹਿੰਦੇ ਆ ਕਿ ਇਹ ਜੀਵ ਇਸੇ ਤਰ੍ਹਾਂ ਹੀ ਇਹ ਸਰੀਰ ਵੀ ਆ, ਇਹ ਵੀ ਸਰੀਰ ਦਿਸਦਾ ਪਿਆ, ਪਰ ਪਤਾ ਨਹੀਂ ਕਿਹੜੇ ਵੇਲੇ ਇਹਨੇ ਆਪਣੇ ਤੱਤਾਂ ਦੇ ਵਿੱਚ ਮਿਲ ਜਾਣਾ। ਇਹਦਾ ਹੰਕਾਰ ਨਾ ਕਰੀਂ ਕਿ ਬਾਕੀ ਸਾਰੀ ਦੁਨੀਆ ਨੇ ਮਰ ਜਾਣਾ, ਮੈਂ ਤੇ ਜੀਂਦਾ ਹੀ ਰਹਿਣਾ। ਇਹਦੇ ਤੋਂ ਸਮਝ ਪ੍ਰਾਪਤ ਕਰੀਂ ਕਿ ਜਿਸ ਤਰ੍ਹਾਂ ਬੁੱਧਬੁਧੇ ਦੀ ਉਮਰ ਥੋੜ੍ਹੀ ਆ, ਇਸੇ ਤਰ੍ਹਾਂ ਹੀ ਇਹ ਸਰੀਰ ਦੀ ਉਮਰ ਵੀ ਥੋੜ੍ਹੀ ਆ। ਤੇ ਮੈਂ ਜੋ ਕੁਛ ਕਰਨ ਆਇਆ ਸੀਗਾ, ਜਾਂ ਕੋ ਆਈ ਸੋਈ ਬਿਹਾਜੋ, ਜਿਸ ਕੰਮ ਨੂੰ ਮੈਂ ਕਰਨ ਆਇਆ ਸੀ ਮੈਂ ਉਹ ਕੰਮ ਪਹਿਲੋਂ ਕਰਾਂ। ਜੇ ਉਹ ਕਰ ਲਿਆ ਤੇ ਬਾਕੀ ਸਾਰੇ ਕੰਮ ਹੀ ਹੋ ਗਏ, ਜੇ ਉਹ ਨਹੀਂ ਕੀਤਾ ਤੇ ਕੁਛ ਵੀ ਨਹੀਂ ਹੋਇਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹੰਕਾਰ ਨਾ ਕਰੀਂ ਕਿ ਮੈਂ ਤੇ ਜੀਂਦੇ ਰਹਿਣਾ, ਮੈਂ ਮਰਨਾ ਹੀ ਨਹੀਂ। ਜੋ ਵੀ ਸੰਸਾਰ ਦੇ ਉੱਤੇ ਆਇਆ, ਵਾਰੀ ਆਪੋ ਆਪਣੀ ਕੋਈ ਨਾ ਬੰਨੇ ਧੀਰ। ਕੋਈ ਧੀਰਜ ਬੰਨ੍ਹ ਕੇ ਨਾ ਬੈਠਾ ਰਹੇ ਮੈਨੂੰ ਕੁਛ ਹੋਣਾ ਹੀ ਨਹੀਂ।
ਬਚਪਨ ਤੋਂ ਜਵਾਨੀ ਆ ਗਈ, ਜਵਾਨੀ ਤੋਂ ਅਧੇੜੀ, ਅਧੇੜੀ ਤੋਂ ਬੁਢੇਪਾ ਆ ਗਿਆ, ਬੁਢੇਪੇ ਤੋਂ ਮੌਤ ਵੀ ਆ ਜਾਣੀ ਆ। ਜਿਸ ਕੰਮ ਨੂੰ ਕਰਨ ਆਇਆ ਸੀ ਉਹ ਕੰਮ ਛੇਤੀ ਕਰ ਲਾ, ਇਹ ਸਰੀਰ ਬੁੱਧ ਵਧਾਈ ਆ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਜਗ ਰਚਨਾ ਸਾਧ ਸੰਗਤ, ਇੱਕ ਹੁੰਦੀ ਜੀਵ ਰਚਨਾ, ਇੱਕ ਹੁੰਦੀ ਬ੍ਰਹਮ ਰਚਨਾ। ਜਿਹੜੀ ਬ੍ਰਹਮ ਰਚਨਾ ਹੁੰਦੀ ਆ ਉਹਦਾ ਕਿਸੇ ਨੂੰ ਦੁੱਖ ਨਹੀਂ ਹੁੰਦਾ, ਉਹ ਅਬਿਨਾਸ਼ੀ ਹੁੰਦੀ ਆ, ਸਾਰਿਆਂ ਨੂੰ ਸੁੱਖ ਦੇਣ ਵਾਸਤੇ ਹੁੰਦੀ ਆ। ਉਹ ਹੈਗਾ ਪੰਜੇ ਤੱਤ, ਪਾਣੀ, ਆਕਾਸ਼, ਅਗਨੀ, ਪ੍ਰਿਥਵੀ ਤੇ ਹਵਾ। ਇਹ ਸਾਰਿਆਂ ਨੂੰ ਸੁੱਖ ਦਿੰਦੀ ਆ, ਫ੍ਰੀ ਦੇ ਵਿੱਚ ਦਿੰਦੇ ਆ, ਆਪਣੀ ਮਰਜ਼ੀ ਆ, ਕੋਈ ਨਾ ਲਵੇ ਕੋਈ ਲਵੇ। ਸਵੇਰ ਨੂੰ ਤਾਜ਼ੀ ਹਵਾ ਆਉਂਦੀ ਆ, ਜੇ ਅੰਦਰ ਵੜ ਕੇ ਬੈਠਾ ਰਵੇ ਤੇ ਬਾਹਰ ਅੰਮ੍ਰਿਤ ਵੇਲੇ ਦੀ ਸੈਰ ਜਿਹੜੀ ਹੈਗੀ ਉਹਦਾ ਤਾਂ ਨਹੀਂ ਨਾ ਰਸ ਆਉਣਾ। ਸਰਦੀਆਂ ਵਾ, ਬਾਹਰ ਸੂਰਜ ਦੀ ਧੁੱਪ ਆ, ਤਪਸ਼ ਆ, ਅੰਦਰ ਬੈਠਾ ਰਵੇ। ਇਹ ਜਿਹੜੀ ਪਰਮਾਤਮਾ ਦੀ ਰਚਨਾ ਹੈਗੀ ਆ, ਸ੍ਰਿਸ਼ਟੀ ਹੈਗੀ ਆ, ਇਹ ਅਬਿਨਾਸ਼ੀ ਆ, ਇਹਦਾ ਤੈਨੂੰ ਆਨੰਦ ਲੈਣਾ ਪੈਣਾ, ਇਹਦਾ ਕੋਈ ਦੁੱਖ ਨਹੀਂ ਹੈਗਾ। ਇਹ ਸਾਰਿਆਂ ਵਾਸਤੇ ਇੱਕੋ ਜਿਹੀ ਹੈ, ਕੋਈ ਗਰੀਬ ਹੋਵੇ ਕੋਈ ਅਮੀਰ ਹੋਵੇ। ਤੇ ਦੂਸਰੀ ਸ੍ਰਿਸ਼ਟੀ ਜਿਹੜੀ ਹੈਗੀ ਉਹ ਹੁੰਦੀ ਜੀਵ ਸ੍ਰਿਸ਼ਟੀ, ਜਿਹਨੂੰ ਜੱਗ ਰਚਨਾ ਕਹਿੰਦੇ ਆ। ਉਹ ਇਹਦੇ ਜਨਮ ਤੋਂ ਬਾਅਦ ਹੁੰਦੀ ਹੈ। ਜਨਮ ਤੋਂ ਬਾਅਦ ਹੀ ਇਹ ਇਹਦੇ ਦਾਦਾ ਬਣਦਾ, ਦਾਦੀ ਬਣਦੇ ਆ, ਨਾਨਾ ਨਾਨੀ, ਮਾਂ ਪਿਓ, ਤਾਇਆ ਤਾਈ, ਇਹ ਜਿੰਨੇ ਵੀ ਰਿਸ਼ਤੇਦਾਰ ਨੇ, ਪਰਿਵਾਰ ਦੇ ਮੈਂਬਰ ਨੇ, ਇਹ ਸਾਰੇ ਇਹਦੇ ਜਨਮ ਤੋਂ ਬਾਅਦ ਇਹਦੇ ਇਹਨੇ ਕਲਪਨਾ ਕੀਤੇ ਹੋਏ ਆ। ਉਹ ਜੱਗ ਰਚਨਾ ਮਹਾਰਾਜ ਕਹਿੰਦੇ ਉਹ ਬੁੱਧਬੁੱਧੇ ਵਾਂਗੂ ਆ, ਦੇਖਦਿਆਂ ਦੇਖਦਿਆਂ ਹੀ ਨਾਨਾ ਨਾਨੀ ਚਲੇ ਗਏ, ਦੇਖਦਿਆਂ ਦੇਖਦਿਆਂ ਹੀ ਦਾਦਾ ਦਾਦੀ ਚਲੇ ਗਏ। ਇੱਦਾਂ ਹੀ ਹੌਲੀ ਹੌਲੀ ਸਾਰੇ ਮਾਸੀ ਮਾਸੜ ਭੂਆ ਫੁੱਫੜ ਸਾਰੇ ਹੌਲੀ ਹੌਲੀ ਬੁੱਧਬੁੱਧੇ ਵਾਂਗੂ ਹੀ ਮਿਟ ਗਏ। ਤੇ ਇੱਕ ਵਾਰ ਇੱਕਦਮ ਇਹਨੂੰ ਪਤਾ ਹੀ ਨਹੀਂ ਲੱਗਾ ਉਮਰ ਕਿੰਨੀ ਬੀਤ ਜਾਂਦੀ ਮਨੁੱਖ ਦੀ, ਪਰ ਜਦੋਂ ਦੇਖਦਾ ਕਿ ਉਹ ਮੇਰੀ ਉਮਰ ਤੇ ਸਾਰੀ ਪਤਾ ਹੀ ਨਹੀਂ ਕਿਹੜੇ ਵੇਲੇ ਬੀਤ ਗਈ, ਬੁੱਧਬੁੱਧੇ ਵਾਂਗੂ ਹੀ ਸੀਗੀ। ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਇਹ ਜਿਹੜੇ ਤੂੰ ਕਲਪਨਾ ਕੀਤੇ ਹੋਏ ਰਿਸ਼ਤੇਦਾਰ ਆ, ਇਹ ਜੱਗ ਰਚਨਾ ਵਾ ਔਰ ਇਹ ਝੂਠੀ ਆ, ਇਹ ਸਦਾ ਰਹਿਣ ਵਾਲੀ ਨੀ ਗੀ। ਇਹ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਜਿਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦੀ ਭਗਤੀ ਵਾਸਤੇ ਮਨੁੱਖ ਨੂੰ, ਜੀਵ ਨੂੰ ਭੇਜਿਆ, ਉਸੇ ਤਰ੍ਹਾਂ ਹੀ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦੀ ਭਗਤੀ ਕਰਨੀ ਚਾਹੀਦੀ ਹੈ। ਔਰ ਜਦੋਂ ਨਾਮ ਜਪ ਲੈਂਦਾ ਪਰਮੇਸ਼ਰ ਪਰਮਾਤਮਾ ਜੀ ਦਾ, ਤੇ ਕਹਿੰਦੇ ਉਦੋਂ ਇਹਨੂੰ ਗਿਆਨ ਹੋ ਜਾਂਦਾ ਕਿ ਮੇਰਾ ਕੋਈ ਨਹੀਂ ਰਿਹਾ, ਇਹ ਸਾਰੇ ਮੇਰੇ ਰਿਸ਼ਤੇਦਾਰ ਚਲੇ ਗਏ ਆ। ਤੋ ਕਹਿੰਦੇ ਕਿ ਜੋ ਲੋਕ ਤੈਨੂੰ ਛੱਡ ਕੇ ਚਲੇ ਗਏ ਆ, ਉਹ ਕੁਛ ਨਾ ਕੁਛ ਗਿਆਨ ਵੀ ਦੇ ਕੇ ਗਏ ਹੀ ਆ ਕਿ ਭਾਈ ਤੂੰ ਆਪਣੇ ਪੈਰਾਂ ਤੇ ਖੜੋ ਜਾ। ਤੈਨੂੰ ਇਹ ਇੱਕ ਚਾਂਸ ਦੇ ਕੇ ਗਏ ਨੇ ਕਿ ਤੂੰ ਆਪਣੇ ਪੈਰਾਂ ਤੇ ਖੜੋ ਜਾ, ਤੇ ਜਦੋਂ ਆਪਣੇ ਪੈਰਾਂ ਤੇ ਖੜੋਏਗਾ ਫੇਰ ਹੀ ਪਰਮਾਤਮਾ ਤੇਰੀ ਸਹਾਇਤਾ ਕਰਨਗੇ। ਤੋ ਮਹਾਰਾਜ ਕਹਿੰਦੇ ਕਿ ਇਹ ਜਿਹੜੀਆਂ ਰਿਸ਼ਤੇਦਾਰੀਆਂ ਹੁੰਦੀਆਂ, ਇਹ ਸਾਰੀਆਂ ਰਿਸ਼ਤੇਦਾਰੀਆਂ ਬੁੱਧਬੁੱਧੇ ਵਾਂਗੂ ਹੀ ਹੁੰਦੀਆਂ, ਪਰ ਇਹਨਾਂ ਦੀ ਕਦਰ ਕਰਨੀ ਚਾਹੀਦੀ ਆ। ਪਤੀ ਪਤਨੀ ਇਹ ਸਾਰੇ ਬੁੱਧਬੁੱਧੇ ਹੀ ਆ। ਜਿੰਨਾ ਚਿਰ ਪਤੀ ਜੀਂਦਾ ਹੁੰਦਾ ਓਨਾ ਚਿਰ ਪਤਨੀ ਕਦਰ ਨਹੀਂ ਕਰਦੀ, ਪਿਆਰ ਨਹੀਂ ਕਰਦੀ। ਜਦੋਂ ਪਤੀ ਚਲੇ ਜਾਂਦਾ ਉਦੋਂ ਉਹਨੂੰ ਅਹਿਸਾਸ ਹੁੰਦਾ ਕਿ ਪਤੀ ਕੀ ਹੁੰਦਾ। ਇਹੋ ਹੀ ਮਾਇਆਵੀ ਸੰਸਾਰ ਆ ਕਿ ਜਦੋਂ ਵਸਤੂ ਹੱਥ 'ਚ ਹੁੰਦੀ ਆ ਉਹਦਾ ਸੁੱਖ ਨਹੀਂ ਲੈਣ ਦੇਣਾ, ਜਦੋਂ ਚਲੇ ਜਾਂਦੀ ਆ ਉਦੋਂ ਉਹਦੀ ਯਾਦ ਸਤਾਉਂਦੀ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਜੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਜੇ ਤੂੰ ਨਾਮ ਜਪੇਗਾ ਤੇ ਤੈਨੂੰ ਅੰਦਰੋਂ ਗਿਆਨ ਪ੍ਰਾਪਤ ਹੋਏਗਾ। ਜਦੋਂ ਅੰਦਰੋਂ ਪ੍ਰਾਪਤ ਗਿਆਨ ਤੈਨੂੰ ਪ੍ਰਾਪਤ ਹੋਏਗਾ ਤੇ ਫੇਰ ਤੈਨੂੰ ਪਤਾ ਲੱਗੇਗਾ ਕਿ ਪਰਮਾਤਮਾ ਕੀ ਚੀਜ਼ ਆ। ਤੋ ਸਾਧ ਸੰਗਤ, ਜਿਹੜੀ ਜਵਾਨੀ ਹੁੰਦੀ ਆ ਇਹ ਬੁਲਬੁਲਾ ਹੁੰਦੀ ਆ, ਔਰ ਜਿਹੜਾ ਬਚਪਨ ਹੁੰਦਾ ਇਹ ਗਾਲਾਂ ਤੇ ਕੁੱਟ ਦੇ ਵਿੱਚ ਬੀਤ ਜਾਂਦਾ, ਤੇ ਜਿਹੜਾ ਬੁਢੇਪਾ ਹੁੰਦਾ ਉਹ ਧੱਕਿਆਂ 'ਚ ਬੀਤ ਜਾਂਦਾ, ਤੇ ਹੱਥ ਵਿੱਚ ਕੀ ਰਹਿ ਜਾਂਦਾ? ਕੁਛ ਵੀ ਨਹੀਂ। ਜਵਾਨੀ ਜਿਹੜੀ ਹੈਗੀ ਉਹ ਬੁਲਬੁਲਾ, ਇਹ ਬਹੁਤ ਛੇਤੀ ਬੀਤ ਜਾਂਦੀ ਹੈ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੋ ਹੀ ਉਪਦੇਸ਼ ਕਰਦੇ ਨੇ ਕਿ ਭਾਈ ਜਿਹਨੇ ਜਵਾਨੀ ਨੂੰ ਸੰਭਾਲ ਲਿਆ ਉਹਨੇ ਸਭ ਕੁਝ ਹੀ ਸੰਭਾਲ ਲਿਆ, ਉਹਦਾ ਬਚਪਨ ਵੀ ਸਫਲ ਹੋ ਗਿਆ, ਉਹਦਾ ਬੁਢੇਪਾ ਵੀ ਸਫਲ ਹੋ ਗਿਆ। ਸਾਧ ਸੰਗਤ, ਇੱਕ ਵਾਰੀ ਇੱਕ ਪਿਤਾ ਆਪਣੇ ਬੇਟੇ ਨੂੰ ਕਹਿਣ ਲੱਗਾ ਕਿ ਪੁੱਤ, ਗਰਮੀਆਂ ਦਾ ਮੌਸਮ ਆ ਤੇ ਅੰਬ ਖਾਣ ਨੂੰ ਬੜਾ ਜੀਅ ਕਰਦਾ, ਤੇ ਐਂ ਕਰ, ਆ ਪੈਸੇ ਲੈ ਜਾ ਤੇ ਆ ਝੋਲਾ ਲੈ ਜਾ ਤੇ ਪੱਕੇ ਪੱਕੇ ਅੰਬ ਲੈ ਕੇ ਆ। ਹੁਣ ਉਹ ਬੇਟਾ ਜਿਹੜਾ ਸੀਗਾ ਉਹ ਚਲੇ ਗਿਆ ਪੈਸੇ ਲੈ ਕੇ, ਝੋਲਾ ਲੈ ਕੇ ਬਾਜ਼ਾਰ ਦੇ ਵਿੱਚ। ਜਾ ਕੇ ਉਹਨੇ ਇੱਕ ਦੁਕਾਨ 'ਤੇ ਦੇਖਿਆ ਕਿ ਬੜੇ ਸੁੰਦਰ ਅੰਬ ਪਏ ਆ। ਉਹਨੇ ਆਖਿਆ ਕਿ ਭਾਜੀ ਅੰਬ ਕਿੱਦਾਂ? ਉਹਨੇ ਆਖਿਆ ਦੁਕਾਨ ਵਾਲੇ ਨੇ ਕਿ ਅੰਬ ਇਸ ਹਿਸਾਬ ਦੇ ਇੰਨੇ ਦੇ ਦੋ ਆ। ਉਹਨੇ ਪੈਸੇ ਦਿੱਤੇ ਤੇ ਦੋ ਅੰਬ ਖਰੀਦ ਲਏ। ਉਹਨੇ ਲਿਫਾਫੇ 'ਚ ਪਾ ਤੇ, ਤੇ ਲਿਫਾਫੇ ਵਿੱਚ ਪਾ ਕੇ ਤੇ ਇਹਨੇ ਝੋਲੇ ਵਿੱਚ ਪਾ ਕੇ ਤੇ ਦਬਾ ਦਬ ਘਰ ਆ ਗਿਆ। ਝੋਲਾ ਰੱਖਿਆ ਤੇ ਪਿਤਾ ਉਹਦਾ ਕਹਿਣ ਲੱਗਾ ਕਿ ਪੁੱਤ ਅੰਬ ਲੈ ਆਇਆ? ਕਹਿੰਦਾ ਹਾਂਜੀ ਪਿਤਾ ਜੀ ਅੰਬ ਲੈ ਆਇਆ। ਕਹਿੰਦਾ ਚੱਲ ਫਿਰ ਰੋਟੀ ਦੇ ਨਾਲ ਇਹਨਾਂ ਨੂੰ ਖਾਂਦੇ ਆ। ਰੋਟੀ ਖਾਧੀ ਤੇ ਉਦੋਂ ਬਾਅਦ ਕਹਿੰਦਾ ਅੰਬ ਖਾਂਦੇ ਆ। ਕਹਿੰਦਾ ਪਿਤਾ ਜੀ ਉਹ ਝੋਲਾ ਪਿਆ ਕੱਢ ਲਓ। ਤੇ ਉਹਦੇ ਪਿਤਾ ਨੇ ਜਦੋਂ ਝੋਲੇ 'ਚ ਹੱਥ ਪਾਇਆ ਤੇ ਉਹਦੇ ਵਿੱਚ ਮਿੱਟੀ, ਉਹਦੀ ਮੁੱਠੀ ਦੇ ਵਿੱਚ ਮਿੱਟੀ ਆਈ। ਤੂੰ ਆਪਣੇ ਪੁੱਤ ਨੂੰ ਡਾਂਟਣ ਲੱਗ ਪਿਆ, ਆਂਦਾ ਤੂੰ ਪੈਸੇ ਲੈ ਕੇ ਗਿਆ ਸੀਗਾ ਤੇ ਅੰਬ ਨਹੀਂ ਲੈ ਕੇ ਆਇਆ, ਤੇ ਤੂੰ ਆ ਮਿੱਟੀ ਲੈ ਕੇ ਆ ਗਿਆ ਵਾ ਤੇ ਆ ਪੈਸੇ ਕਿਤੇ ਖਾ ਲਏ ਆ? ਉਹ ਕਹਿੰਦਾ ਨਹੀਂ, ਮੈਂ ਪੈਸੇ ਨਹੀਂ ਖਾਧੇ, ਮੈਂ ਤੇ ਅੰਬ ਲੈ ਕੇ ਆਇਆ ਵਾਂ ਦੁਕਾਨ ਤੋਂ। ਤੇ ਕਹਿੰਦਾ ਵੇਖ ਝੋਲੇ ਦੇ ਵਿੱਚ ਤਾਂ ਮਿੱਟੀ ਨਿਕਲੀ ਆ। ਇਹੋ ਹੀ ਆਪਸ ਵਿੱਚ ਹੀ ਪਿਤਾ ਆਪਣੇ ਪੁੱਤ ਨੂੰ ਡਾਂਟਣ ਦਿਆ ਵਾ ਤੇ ਕਹਿੰਦਾ ਚੱਲ ਮੇਰੇ ਦੁਕਾਨ ਤੇ ਚੱਲ, ਜਿੱਥੋਂ ਅੰਬ ਲੈ ਕੇ ਆਇਆ, ਮੈਂ ਗੱਲ ਕਰਦਾ, ਮੈਂ ਪੁੱਛਦਾ। ਤੇ ਉਹ ਆਪਣੇ ਮੁੰਡੇ ਨੂੰ ਲੈ ਗਿਆ ਨਾਲ, ਦੁਕਾਨ ਤੇ ਚਲੇ ਗਿਆ। ਦੁਕਾਨ ਵਾਲੇ ਨੂੰ ਆਖਣ ਲੱਗਾ ਕਿ ਭਾਈ ਸਾਹਿਬ ਆ ਬੱਚਾ ਮੇਰਾ ਅੰਬ ਤੁਹਾਡੇ ਤੋਂ ਲੈ ਕੇ ਗਿਆ? ਕਹਿੰਦਾ ਹਾਂ, ਮੇਰੇ ਤੋਂ ਹੀ ਅੰਬ ਲੈ ਕੇ ਗਿਆ ਵਾ। ਤੇ ਕਹਿੰਦਾ ਤੁਸੀਂ ਅੰਬ ਦਿੱਤੇ ਆ ਕਿ ਮਿੱਟੀ ਦਿੱਤੀ ਆ? ਝੋਲੇ ਦੇ ਵਿੱਚੋਂ ਤੇ ਮਿੱਟੀ ਨਿਕਲੀ ਆ। ਤੇ ਉਹ ਦੁਕਾਨ ਵਾਲਾ ਕਹਿਣ ਲੱਗਾ, ਕਹਿੰਦਾ ਭਾਈ ਸਾਹਿਬ ਉੱਤੇ ਬੋਰਡ ਵੇਖੋ ਕੀ ਲੱਗਾ। ਜਦੋਂ ਉੱਤੇ ਉਹਨੇ ਤਾਂਹ ਨੂੰ ਮੂੰਹ ਚੱਕ ਕੇ ਬੋਰਡ ਵੇਖਿਆ ਤੇ ਬੋਰਡ ਤੇ ਲਿਖਿਆ ਸੀਗਾ ਨਕਲੀ ਫਰੂਟ ਦੀ ਦੁਕਾਨ। ਦੁਕਾਨ ਵਾਲਾ ਆਂਦਾ ਭਾਜੀ ਇਹ ਫਰੂਟ ਜਿਹੜਾ ਨਕਲੀ ਆ, ਇਹ ਤੇ ਲੋਕੀ ਸਜਾਵਟ ਵਾਸਤੇ ਘਰ 'ਚ ਲੈ ਕੇ ਜਾਂਦੇ ਆ, ਤੇ ਜੋ ਲੈਣ ਆਇਆ ਸੀ ਉਹੀ ਦੇਣਾ ਸੀਗਾ।
ਤੇ ਪਿਓ ਫਿਰ ਆਪਣੇ ਪੁੱਤ ਨੂੰ ਡਾਂਟਣ ਲੱਗ ਪਿਆ, ਆਂਦਾ ਤੂੰ ਬੋਰਡ ਨਹੀਂ ਵੇਖਿਆ? ਆਂਦਾ ਮੈਂ ਬੋਰਡ ਨਹੀਂ ਵੇਖਿਆ। ਇਸੇ ਕਰਕੇ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਉਪਦੇਸ਼ ਕਰਦੇ ਆ ਕਿ ਭਾਈ ਇਹ ਸੰਸਾਰ ਜਿਹੜਾ ਇਹ ਬੁੱਧ ਬੁਧਾ, ਇਹ ਬੁੱਧ ਬੁਧਾ ਸੰਸਾਰ ਆ, ਇਹ ਸੁਪਨਾ ਸੰਸਾਰ ਆ, ਇਹ ਮਿਥਿਆ ਸੰਸਾਰ ਆ, ਇਹ ਅੰਦਰੋਂ ਹੋਰ ਤੇ ਬਾਹਰੋਂ ਹੋਰ ਸੰਸਾਰ ਆ। ਜੇਕਰ ਇਹ ਗੁਰਬਾਣੀ ਬੋਰਡ ਆ, ਗੁਰਬਾਣੀ ਬੋਰਡ ਪੜ੍ਹ ਕੇ ਜੀਵਨ ਜੀਂਦਾ ਤੇ ਫਿਰ ਅਸਲੀ ਫਲ ਮਿਲਣਾ ਸੀਗਾ। ਤੂੰ ਗੁਰਬਾਣੀ ਬੋਰਡ ਨਹੀਂ ਪੜ੍ਹਿਆ, ਆਪਣੀ ਮਰਜ਼ੀ ਦੇ ਨਾਲ ਕਰਮ ਕੀਤਾ, ਤੇਰੇ ਹੱਥ 'ਚ ਮਿੱਟੀ ਆਈ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਸ਼ਰਾਬ ਦੀਆਂ ਬੋਤਲਾਂ ਦੇ ਉੱਤੇ ਵੀ ਲਿਖ ਕੇ ਲਾਇਆ ਹੁੰਦਾ ਕਿ ਸ਼ਰਾਬ ਪੀਣੀ ਹਾਨੀਕਾਰਕ ਆ, ਪਰ ਕੌਣ ਉਹ ਲਿਖੇ ਨੂੰ ਪੜ੍ਹਦਾ? ਸਿੱਧੀ ਸ਼ਰਾਬ ਪੀ ਲੈਂਦੇ ਆ। ਤੰਬਾਕੂ ਦੇ ਉੱਤੇ ਵੀ ਲਿਖਿਆ ਹੁੰਦਾ ਤੰਬਾਕੂ ਪੀਣਾ ਨਾਲ ਕੈਂਸਰ ਹੁੰਦਾ, ਪਰ ਉਹ ਲਿਖੇ ਨੂੰ ਕੌਣ ਪੜ੍ਹਦਾ, ਕੌਣ ਅਮਲ ਕਰਦਾ? ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜੀ ਗੁਰਬਾਣੀ ਆ ਇਹ ਪੜ੍ਹ ਕੇ ਫੇਰ ਹੀ ਕਰਮ ਕਰਨਾ ਚਾਹੀਦਾ ਤੇ ਫੇਰ ਹੀ ਜੀਵਨ ਸੁਹੇਲਾ ਹੁੰਦਾ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ। ਭਈ ਪ੍ਰਾਪਤ ਮਾਨੁਖ ਦੇਹ ਹੋਈਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਇਹ ਜਿਹੜੇ ਸੰਸਾਰ ਦੇ ਕੰਮ ਆ ਇਹ ਮਿਥਿਆ ਵਾ, ਇਹ ਤੇਰੇ ਕਿਸੇ ਕੰਮ ਨਹੀਂ ਆਉਣੇ। ਤੋ ਕਹਿੰਦੇ ਆ ਕਿ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਇਹ ਤੇਰੇ ਕਿਸੇ ਕੰਮ ਨਹੀਂ ਆਉਣੇ ਤੇ ਪਰਮਾਤਮਾ ਦੀ ਬਾਣੀ ਪੜ੍ਹ ਪੜ੍ਹ ਕੇ ਅਮਲ ਕਰ, ਕਿਰਤ ਕਰ, ਨਾਮ ਜਪ, ਵੰਡ ਕੇ ਛਕ। ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦੀ ਪ੍ਰਾਪਤੀ ਕਰਨ ਵਾਸਤੇ ਤੂੰ ਆਇਆ, ਉਸ ਪ੍ਰਾਪਤੀ ਨੂੰ ਕਰਕੇ ਆਪਣਾ ਜੀਵਨ ਸਫਲਾ ਕਰ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।